ਇਹ ਦਰਦ ਭਰੀ ਆਵਾਜ਼ ਸੁਣ ਕੇ ਸਭ ਦਾ ਦਿਲ ਪਿਘਲ ਜਾਵੇਗਾ।
आज घरवा कई रे कोई मकनवा बुआ छूटी गे।
वो बैठे हैं इधर हो जावा से।
आज सकला लई रे कोई सुरतिया बदल गे बुआ। आज बोलिया लई रे बबुआ के भसवा बदल गे।
ਮੇਰਠ ਦੇ ਪਿੰਡ ਖਰੌਲੀ ਵਿੱਚ ਸਾਰੰਗੀ ਤੇ ਉਦਾਸ ਧੁਨ ਵਜਾ ਰਿਹਾ ਇਹ ਨੌਜਵਾਨ ਆਪਣੀ ਮਾਂ ਨੂੰ ਸਮਝਾ ਰਿਹਾ ਹੈ ਕਿ ਉਸ ਦੀ ਭਿੱਖਿਆ ਤੋਂ ਬਿਨਾਂ ਉਸ ਦਾ ਜੋਗ ਅਧੂਰਾ ਹੈ। 33 ਸਾਲ ਦਾ ਇਹ ਨੌਜਵਾਨ 22 ਸਾਲ ਪਹਿਲਾਂ ਦਿੱਲੀ ਸਥਿਤ ਆਪਣੇ ਘਰ ਤੋਂ ਅਚਾਨਕ ਗਾਇਬ ਹੋ ਗਿਆ ਸੀ। ਪਰਿਵਾਰ ਉਸ 11 ਸਾਲ ਦੇ ਪਿੰਕੂ ਦੀ ਪਿਛਲੇ 22 ਸਾਲਾਂ ਤੋਂ ਤਲਾਸ਼ ਕਰ ਰਿਹਾ ਸੀ, ਪਰ ਕਿਤੇ ਸਫਲਤਾ ਨਹੀਂ ਸੀ ਮਿਲੀ। ਹੁਣ ਜਦੋਂ ਉਹ 22 ਸਾਲ ਮਗਰੋਂ ਇੱਕ ਸਾਧੂ ਦੇ ਰੂਪ ਦੇ ਵਿੱਚ ਅਮੇਠੀ ਲਾਗੇ ਆਪਣੇ ਪਿੰਡ ਖਰੌਲੀ ਵਿੱਚ ਪਹੁੰਚਿਆ ਤਾਂ ਮਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਭਰ ਆਏ। ਬਾਅਦ ਵਿੱਚ ਉਸ ਦਾ ਪਿਤਾ ਵੀ ਦਿੱਲੀ ਤੋਂ ਘਰ ਪੁੱਜ ਗਿਆ। ਪੁੱਤਰ ਦੀਆਂ ਮਿੰਨਤਾਂ ਕਰਨ ਲੱਗੇ ਕਿ ਉਹ ਘਰ ਰਹਿ ਜਾਵੇ, ਪਰ ਪੁੱਤਰ ਨੇ ਆਖਿਆ ਕਿ ਉਹ ਜੋਗੀ ਬਣ ਚੁੱਕਾ ਹੈ ਤੇ ਇਸ ਲਈ ਵਾਪਸ ਹੀ ਜਾਵੇਗਾ। ਉਹ ਤਾਂ ਸਿਰਫ ਮਾਂ ਤੋਂ ਭਿੱਖਿਆ ਹੀ ਮੰਗਣ ਆਇਆ ਸੀ। ਆਖਿਰ ਪਰਿਵਾਰ ਅਤੇ ਪਿੰਡ ਨੇ ਭਿੱਖਿਆ ਦੇ ਰੂਪ ਵਿੱਚ 13 ਕੁਇੰਟਲ ਅਨਾਜ ਉਸ ਨੂੰ ਦੇ ਕੇ 1 ਫਰਵਰੀ ਨੂੰ ਵਿਦਾ ਕਰ ਦਿੱਤਾ। ਸਾਧ ਬਣੇ ਪੁੱਤ ਦੇ ਨਾਲ ਸੰਪਰਕ ਵਿੱਚ ਰਹਿਣ ਲਈ ਪਿਤਾ ਨੇ ਉਸ ਨੂੰ ਇੱਕ ਮੋਬਾਈਲ ਵੀ ਲੈ ਕੇ ਦਿੱਤਾ। ਪਰਿਵਾਰ ਵਾਲਿਆਂ ਮੁਤਾਬਕ ਪਿੰਡ ਦੇ ਹੀ ਇੱਕ ਵਿਅਕਤੀ ਫੌਜਦਾਰ ਸਿੰਘ ਦਾ ਭਤੀਜਾ ਵੀ ਉਹਦੇ ਨਾਲ ਸੀ। ਹੁਣ ਕਹਾਣੀ ਦਾ ਦੂਜਾ ਪੱਖ ਸ਼ੁਰੂ ਹੁੰਦਾ ਹੈ। ਇਸ ਤੋਂ ਬਾਅਦ ਜੋਗੀ ਬਣਿਆ ਨੌਜਵਾਨ ਆਪਣੇ ਪਰਿਵਾਰ ਨਾਲ ਫੋਨ ਤੇ ਸੰਪਰਕ ਰੱਖਦਾ ਹੈ। ਆਖਰ ਮਾਪਿਆਂ ਦੀ ਘਰ ਮੁੜ ਆਉਣ ਦੀਆਂ ਬੇਨਤੀਆਂ ਨੂੰ ਸਵੀਕਾਰ ਕਰਦਿਆਂ ਹੋਏ ਉਸ ਨੇ ਦੱਸਿਆ ਕਿ ਉਸ ਦੀ ਵਾਪਸੀ ਲਈ ਮੱਠ ਨੂੰ 10 ਲੱਖ ਰੁਪਏ ਤੋਂ ਉੱਪਰ ਦੀ ਰਕਮ ਦੇਣੀ ਹੋਵੇਗੀ। ਇਸ ਲਈ ਉਸ ਨੇ ਮੱਠ ਦੇ ਮੁਖੀ ਨਾਲ ਵੀ ਗੱਲ ਕਰਵਾਈ। ਬਾਪ ਨੇ ਪੁੱਤ ਦੀ ਵਾਪਸੀ ਲਈ ਜ਼ਮੀਨ ਤੱਕ ਵੇਚ ਦਿੱਤੀ, ਪਰ ਕਿਧਰੇ ਸ਼ੱਕ ਹੋਇਆ ਤਾਂ ਪਤਾ ਲੱਗਾ ਕਿ ਇਹ ਇੱਕ ਠੱਗੀ ਦਾ ਮਾਮਲਾ ਸੀ। ਦਰਅਸਲ ਸਾਧੂ ਦੇ ਰੂਪ ਦੇ ਵਿੱਚ ਉਸ ਦਾ ਪੁੱਤ ਬਣ ਕੇ ਉਸ ਦੇ ਘਰ ਆਇਆ ਇਹ ਵਿਅਕਤੀ ਗੋਂਡਾ ਜ਼ਿਲ੍ਹੇ ਦੇ ਇੱਕ ਪਿੰਡ ਟਿਕਰੀਆ ਦਾ ਇੱਕ ਠੱਗ ਨਫੀਸ ਸੀ, ਜੋ ਉਸ ਦੇ ਜਜ਼ਬਾਤਾਂ ਨਾਲ ਖੇਡ ਕੇ ਸਭ ਕੁਝ ਲੁੱਟ ਲੈਣਾ ਚਾਹੁੰਦਾ ਸੀ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ।